ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਾਂਗਰਸ ਪਾਰਟੀ ਦਾ ਜੋ ਆਪਣਾ ਹੀ ਕਾਟੋ ਕਲੇਸ਼ ਜ਼ੋਰ ਫੜ ਗਿਆ ਹੈ। ਜੇ ਗੱਲ ਕਰ ਲਈਏ ਤਾਂ ਨਵਜੋਤ ਕੌਰ ਸਿੱਧੂ ਨੇ ਆਪਣੀ ਚੁੱਪੀ ਤੋੜ ਦਿੱਤੀ ਹੈ। ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀ ਚੋਣ ਮੈਂ ਲੜਾਂਗੀ, ਕਿਉਂਕਿ 2000 ਜੋ 22 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸੀ, ਉਹਦੇ ਵਿੱਚ ਸਿਰਫ ਮੈਂ 6000 ਦੇ ਫਰਕ ਨਾਲ ਹਾਰੀ ਸੀ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹ ਜੋ ਪਾਰਟੀ ਦੇ ਵਿੱਚ ਕਈ ਗੱਦਾਰ ਨੇ, ਉਹਨਾਂ ਨੇ ਮੇਰੇ ਹਸਬੈਂਡ ਤੋਂ ਖਾਰ ਖਾਂਦਿਆਂ ਉਹਨਾਂ ਨੇ ਸਾਨੂੰ ਹਰਾਇਆ ਤੇ ਉਹਨਾਂ ਨੇ ਮੇਰੀ ਬੇੜੀ ਦੇ ਵਿੱਚ ਵੱਟੇ ਪਾਏ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਹੁਣ ਅਸੀਂ ਇਹ ਗੱਲ ਨਹੀਂ ਸਹਾਂਗੇ। ਫਿਰ ਉਹਨਾਂ ਨੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਤੇ ਦੂਜੇ ਪਾਸੇ ਰਾਹੁਲ ਗਾਂਧੀ। ਜੇ ਉਹਨਾਂ ਨੇ ਗੱਲ ਕਰ ਲਈਏ ਕਿ ਰਾਹੁਲ ਗਾਂਧੀ ਨੇ ਵੀ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਇਹ ਗੱਲ ਕਹੀ ਕਿ ਧੜੇਬਾਜ਼ੀ ਮਨਜ਼ੂਰ ਨਹੀਂ ਹੈ। ਅਗਰ 2024 ਦੇ ਵਿੱਚ ਇਹ ਕਾਂਗਰਸ ਪਾਰਟੀ ਦੇ ਵਿੱਚ ਧੜੇਬਾਜ਼ੀਆਂ ਨਾ ਬਣਦੀਆਂ ਤੇ ਅੱਜ ਸਮਾਂ ਕੁਝ ਹੋਰ ਹੋਣਾ ਸੀ। ਹੁਣ ਧੜੇਬਾਜ਼ੀਆਂ ਮਨਜ਼ੂਰ ਨਹੀਂ ਕੀਤੀਆਂ ਜਾਣਗੀਆਂ। ਜੇਕਰ ਗੱਲ ਹੋ ਰਹੀ ਹੈ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਵਿੱਚ, ਤਾਂ ਉੱਥੇ ਜੋ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਪ੍ਰਚਾਰਕ ਉਤਾਰੇ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਉਤਾਰੇ ਗਏ ਪਰਉਪਕਾਰ ਸਿੰਘ ਦੇ ਹੱਕ ਦੇ ਵਿੱਚ। ਜੇ ਗੱਲ ਕਰੀਏ ਸੰਜੀਵ ਅਰੋੜਾ ਦੇ ਹੱਕ ਵਿੱਚ, ਉਹਨਾਂ ਦੇ 3 ਮਹੀਨੇ ਤੋਂ ਹੀ ਆਮ ਆਦਮੀ ਪਾਰਟੀ ਉੱਥੇ ਆਪਣਾ ਜੋ ਪ੍ਰਚਾਰਕ ਲੈ ਕੇ ਬੈਠੀ ਹੋਈ ਹੈ। ਜੇ ਗੱਲ ਕਰ ਲਈਏ ਤਾਂ ਕਾਂਗਰਸ ਪਾਰਟੀ ਦੇ ਵੱਲੋਂ 40 ਬੰਦਿਆਂ ਦਾ ਨਾਮ ਸਾਹਮਣੇ ਆਇਆ ਕਿ 40 ਸਟਾਰ ਉਹ ਐਜ਼ ਏ ਇੱਕ ਪ੍ਰਚਾਰਕ ਉਤਾਰ ਰਹੇ ਨੇ। ਲੇਕਿਨ ਜਦੋਂ ਇਹ ਗੱਲ ਕੀਤੀ Raja Warring ਨਾਲ ਪੱਤਰਕਾਰਾਂ ਨੇ, ਤਾਂ ਅੱਗੋਂ ਉਹਨਾਂ ਨੇ, Raja Warring ਨੇ ਬੜੇ ਹੀ ਹੌਸਲੇ ਜਾਂ ਬੜੀ ਹੀ ਸ਼ਰਮਿੰਦਗੀ ਦੇ ਨਾਲ ਇਹ ਗੱਲ ਕਹੀ ਕਿ ਉਹਨਾਂ ਨੇ ਜਦੋਂ ਪੱਤਰਕਾਰਾਂ ਨੇ ਇਹ ਗੱਲ ਕੀਤੀ ਕਿ ਨਵਜੋਤ ਸਿੰਘ ਸਿੱਧੂ ਨਜ਼ਰ ਨਹੀਂ ਆ ਰਹੇ, ਤਾਂ ਉਹਨਾਂ ਨੇ ਅੱਗੋਂ ਕਿਹਾ ਬੜੀ ਹੀ ਛੋਟੀ ਜਿਹੀ ਇੱਕ ਸ਼ਰਮਿੰਦਗੀ ਕਹਿ ਲਓ ਜਾਂ ਛੋਟੇ ਜਿਹੇ ਹੌਸਲਾ, ਉਹਨਾਂ ਦਾ ਕੋਈ ਐਡਾ ਹੌਸਲਾ ਬੁਲੰਦ ਨਹੀਂ ਹੈਗਾ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਅੱਜ ਵੀ ਨਵਜੋਤ ਸਿੰਘ ਸਿੱਧੂ ਸਾਡੀ ਪਾਰਟੀ ਦੇ ਹਿੱਸਾ ਨੇ, ਉਹਨਾਂ ਨੇ ਕੋਈ ਇਸ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ, ਉਹ ਅੱਜ ਵੀ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਸਕਦੇ ਨੇ। ਉਹਨਾਂ ਨੇ ਕਿਹਾ ਕਿ ਜੋ ਕਾਂਗਰਸ ਦੀ ਲੀਡਰਸ਼ਿਪ ਹੁੰਦੀ ਹੈ, ਉਹਨਾਂ ਦਾ ਹੀ ਹਾਈ ਕਮਾਂਡ ਵੱਲੋਂ ਹੀ ਪ੍ਰਚਾਰਕ ਉਤਾਰੇ ਜਾਂਦੇ ਨੇ, ਉਹਨਾਂ ਦੇ ਹੱਥ ਵੱਸ ਹੀ ਇਹ ਹੁੰਦਾ ਹੈ। ਲੇਕਿਨ ਨਵਜੋਤ ਸਿੰਘ ਸਿੱਧੂ ਸਾਡੇ ਹਮੇਸ਼ਾ ਹਿੱਸਾ ਰਹਿਣਗੇ, ਸਾਡੇ ਨਾਲ ਹਮੇਸ਼ਾ ਰਹਿਣਗੇ। ਲੇਕਿਨ ਜਿਮਨੀ ਚੋਣਾਂ ਦੇ ਦੌਰਾਨ ਨਵਜੋਤ ਸਿੰਘ ਸਿੱਧੂ ਕਿਧਰੇ ਨਜ਼ਰ ਲੁਧਿਆਣਾ ਦੇ ਵਿੱਚ ਨਹੀਂ ਆ ਰਹੇ। ਚਾਹੇ Raja Warring ਉਹਨਾਂ ਦੇ ਹੱਕ ਵਿੱਚ ਬੋਲਦੇ ਤਾਂ ਨਜ਼ਰ ਆਏ ਨੇ, ਲੇਕਿਨ ਕਿਤੇ ਨਾ ਕਿਤੇ ਜੋ ਇਹ ਕਾਂਗਰਸ ਪਾਰਟੀ ਦਾ ਕਾਟੋ ਕਲੇਸ਼ ਹੈ, ਉਹ ਅੰਦਰੋਂ ਅੰਦਰ ਵੀ ਚੱਲ ਰਿਹਾ ਹੈ ਤੇ ਲੋਕਾਂ ਸਾਹਮਣੇ ਵੀ ਆ ਚੁੱਕਾ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।